ਕੰਨੀਆਂ ਕਲੋਨੀਆਂ ਪੰਗਾਂ ਨੇ ਨਾਲ ਘਰ ਪਾਏ ਹੋਏ ਆ ਤੇ ਨਾਲ ਬੰਦੇ ਖੇਤੀ ਕਰਦੇ ਆ ਆ ਅਸੀਂ ਟੀਚਰ ਕਲੋਨੀ ਕਿਉਂ ਬੈਠੇ ਆ ਸੁਣ ਲੋ ਆ ਘਰ ਦਿਖਾ ਦੇ ਬਾਈ ਸੋਏ ਗੱਲ ਬਹੁਤ ਗੰਭੀਰ ਗੱਲਾਂ ਨੇ ਆਪਾਂ ਲੁੱਚੀਆਂ ਰੀਲਾਂ ਨੱਚਣ ਵਾਲੀਆਂ ਰੀਲਾਂ ਨਿਸ਼ਾਰਾਂ ਦੀਆਂ ਰੀਲਾਂ ਹੋਰ ਭੰਡਾਂ ਦੀਆਂ ਰੀਲਾਂ ਠਾ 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 ਸਾਂਝੀਆਂ ਕਰੀ ਜਾਂਦੇ ਆ ਇਹ ਗੱਲ ਸਾਡੇ ਬੜੀ ਸਮਝਣ ਜੋਗ ਹੈ ਤਾਂ ਨਾਲ ਸੁਣ ਕੇ ਮੇਰਾ ਵੀ ਇਹਨੂੰ ਬਾਕੀ ਬਾਕੀ ਸਾਂਝਾ ਕਰਦੇ ਜਾਓ ਇੱਕ ਮਿੰਟ ਤਾਂ ਕਿ ਸਾਨੂੰ ਜਿਹੜਾ ਇਹ ਗੱਲ ਦਾ ਪਤਾ ਲੱਗ ਸਕੇ ਟੀਚਰ ਕਲੌਨੀ 1978 ਬਠੰਡੇ ਦੀ ਜਮਾ ਜੜ ਦੇ ਵਿੱਚ 1978 ਦੀ ਕੱਟੀ ਹੋਈ ਕਲੌਨੀ ਹੈ ਅੱਜ ਤੋਂ 47 ਸਾਲ ਪਹਿਲਾਂ ਡਿਵੈਲਪ ਨਹੀਂ ਹੋਈ ਜਿਹੜਾ ਇਹ ਕਹਿੰਦਾ ਨਾ ਕਿ ਮੈਂ 5 ਸਾਲ ਜਿਹੜੇ ਡਿਵੈਲਪ ਕਰ ਦੂੰਗਾ ਮੈਂ 3 ਸਾਲ ਜਿਹੜੇ ਡਿਵੈਲਪ ਕਰ ਦੂੰਗਾ ਵਿਕਾਸ ਕਰ ਦੂੰਗਾ ਲੋਕਾਂ ਦਾ 1000 ਗਾਜ ਲੋਕਾਂ ਦਾ 1200 ਗਾਜ 1600 ਗਾਜ 4 ਕਰੋੜ ਦਾ ਵਿਗੂ ਆ 5 ਕਰੋੜ ਦਾ 10 ਕਰੋੜ ਦਾ ਵਿਗੂ ਆ ਆ ਜੰਡ ਖੜਾ ਹੈ ਆ ਜੰਡ ਖੜਾ ਦਿਓ ਜੰਡ ਖੇਤਾਂ 'ਚ ਵੀ ਨਹੀਂ ਹੈਗੇ ਤੇ ਕਲੌਨੀ 'ਚ ਖੜੇ ਆ 400 ਪਲਾਟਾਂ ਟੀਚਰ ਕਲੌਨੀ 'ਚ 178 ਦੀ ਕੱਟੀ ਹੋਈ ਐ 125 ਘਰ ਪਏ ਨੇ 275 ਪਲਾਟ ਖਾਲੀ ਪਏ ਆ ਟੀਚਰ ਕਲੌਨੀ ਦੇ ਵਿੱਚ ਬਠਿੰਡੇ ਦੀ ਜਮਾਂ ਜੜ ਦੀ ਗੱਲ ਕਰਦਾ ਮੈਂ ਲੁਧਿਆਣਾ ਦੇਖ ਲਓ ਮਹਾਲੀ ਖਾੜ ਨਜੀਦਕਪੁਰ ਜਿੱਥੇ ਮਰਜ਼ੀ ਚਲੇ ਜਾਓ ਮਸਾਂ ਮਸਾਂ 20% ਕਲੋਨੀਆਂ ਡਿਵੈਲਪ ਹੋਈਆਂ ਨੇ 80% ਕਲੋਨੀਆਂ ਚ ਪਲਾਟ ਖਾਦੀ ਪਏ ਐ ਇਹਨਾਂ ਦੇ ਪੈਸਾ ਕੌਣ ਇਨਵੈਸਟ ਕਰ ਰਿਹਾ ਜਿੰਨਾ ਬੰਦਿਆਂ ਕੋਲੇ 2 ਨੰਬਰ ਦੇ ਪੈਸੇ ਐ ਉਹ ਆਪਣਾ ਪੈਸਾ 1 ਨੰਬਰ ਚ ਕਰ ਲਈ ਪਲਾਟ ਖਰੀਦ ਕੇ ਰੱਖੀ ਜਾਂਦੇ ਕਿਵੇਂ ਵਿਕਾਸ ਹੋਊਗਾ ਦੱਸੋ ਜੀ ਕਿਵੇਂ ਕਰਨਗੇ ਵਿਕਾਸ ਸੋ ਗਮਰਾ